ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਵੀਹ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਵੀਹ ਸਤੰਬਰ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਬੈੜ ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਇਹਦੀ ਪ੍ਰੋਪਰ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ ਆਪਾਂ, ਸੋ ਐਂਡ ਤੱਕ ਵੀਡੀਓ ਦੇ ਬਣੇ ਰਹੋ। ਸੋ ਵੀਡੀਓ ਬਣਾਉਣ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਆ ਕਿ ਕਿਸੇ ਨੇ ਵੀ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਵੀ ਆ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਖਰੀਦਣਾ ਹੋਵੇ ਤਾਂ ਵੀ ਕਰ ਸਕਦੇ ਹੋ। ਖਰੀਦਣ ਤੇ ਵੇਚਣ ਲਈ ਆ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਇਹਨਾਂ ਤੋਂ ਵੱਛੀ ਤੋਂ ਇਲਾਵਾ ਵੀ ਆਪਣੇ ਕੋਲੇ ਟੌਪ ਕਲਾਸ ਪੰਜਾਬ ਵਾਲੀ ਜਰਸੀ ਹੈ, ਜੇ ਹਫਤੇ ਦਸ ਦਿਨ ਦੀ ਕੱਚੀ ਆ, ਤੇ ਇੱਕ ਸਾਹੀਵਾਲ ਵੱਛੀ ਸੂਈ ਵੀ ਆ, ਜਿਹਦੇ ਥੱਲੇ ਅਠਾਰਾਂ ਤੋਂ ਵੀਹ ਲੀਟਰ ਦੁੱਧ ਤਿਆਰ ਆ, ਮਗਰ ਵੱਛੀ ਆ। ਤੇ ਹੋਰ ਵੀ ਕਾਫੀ ਨਗ ਗੱਭਣ ਨੇ ਤੇ ਕੁਛ ਐਚ ਐਫ ਵਹਿੜਾ ਜੋੜਾ ਇਹ ਸੂਇਆ ਹੋਇਆਗਾ, ਤਾਜ਼ੀਆਂ ਸੂਈਆਂ ਵੀਆਂ ਨੇ, ਬੌਲਿਆਂ 'ਚ ਆ, ਅਠਾਰਾਂ ਵੀਹ ਲੀਟਰ ਬੌਲੇ ਸਟਾਰਟਿੰਗ ਆ ਨਾ, ਮਗਰ ਵੱਛੀਆਂ ਨੇ, ਗੱਭਣ ਵੱਛੀ ਆ ਇੱਕ। ਅੱਜ ਤੁਹਾਨੂੰ ਉਹ ਵੱਛੀ ਦੀ ਡਿਟੇਲ ਦਿੰਦੇ ਆ ਜਦੋਂ ਆਪਾਂ ਪਹਿਲਾਂ ਸਟਾਰਟਿੰਗ ਕਰੀ ਸੀ। ਜਿਹੜਾ ਦੂਜਾ ਸੂਆ ਵੱਛੀ ਸੂਈ ਆ, ਆਹ ਵੱਛੀਆਂ ਸੂਈਆਂ ਹੋਈਆਂ ਨੇ। ਕਦੋਂ ਵੀ ਕੋਈ ਵੀ ਮੇਰਾ ਵੀਰ ਆਪਣੇ ਫਾਰਮ ਤੇ ਵਿਜ਼ਿਟ ਕਰੂਗਾ ਤਾਂ ਤੁਹਾਨੂੰ ਪੰਦਰਾਂ ਤੋਂ ਵੀਹ ਨਗ ਹਮੇਸ਼ਾ ਆਪਣੇ ਫਾਰਮ ਤੇ ਹਾਜ਼ਰ ਮਿਲਣਗੇ। ਕਦੋਂ ਵੀ ਤੁਸੀਂ ਆਪਣੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਸੋ ਆਹ ਵੱਛੀ ਦੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆਪਾਂ, ਇਹਦੀ ਫੇਸ ਕੁਆਲਿਟੀ ਚੈੱਕ ਕਰਾਵਾਂਗੇ। ਆਰਡਰ ਦੀ ਪਹਿਲਾਂ ਕੁਆਲਿਟੀ ਚੈੱਕ ਕਰ ਲਓ। ਬਾ ਕਮਾਲ ਇਹਨੂੰ ਆਰਡਰ ਲੱਗਿਆ, ਜਿਹਨੂੰ ਕਹਿੰਦੇ ਆ ਪੂਰਾ ਕੰਪੈਕਟ ਆਰਡਰ, ਸੂਲ ਤੋਂ ਲੈ ਕੇ ਸਟਾਰਟ ਹੁੰਦਾ ਖੁੱਚਾਂ ਤੱਕ। ਦੇਖ ਸਕਦੇ ਤੁਸੀਂ, ਬਰੀਡ ਦੇ ਵਿੱਚ ਵੱਛੀ ਆ ਪੂਰੀ, ਲੰਮੀ ਲੰਜੀ ਕੱਦ ਕਾਠ ਆ, ਫੁੱਲ ਬਰੀਡ ਆ, ਮਗਰ ਵੀ ਵੱਛੀ ਨੂੰ ਜਨਮ ਦਿੱਤਾ ਹੈਗਾ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਇੱਕ ਵਾਰ ਫੇਸ ਕੁਆਲਿਟੀ ਚੈੱਕ ਕਰਾ ਦਿੰਨੇ ਆ। ਫਾਰਮ ਦੀ ਵੱਛੀ ਆ ਇਹ, ਦੇਖ ਸਕਦੇ ਹੋ ਤੁਸੀਂ, ਫਾਰਮ ਦੀ ਵੱਛੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਕੱਲਾ ਕੱਲਾ ਅੰਸ਼ ਵੱਛੀ ਦਾ ਦੁੱਧ ਵਾਲਾ ਗਾ ਇਹਦਾ। ਬਰੀਕੀਆਂ ਦੇਖ ਸਕਦੇ ਹੋ ਕਿੰਨੀਆਂ ਨੇ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ ਦੇਖ ਸਕਦੇ ਹੋ। ਚਾਰੇ ਥਣ ਹੱਥਾਂ ਦੀ ਚੁਆਈ ਵਾਲੇ ਆ। ਕਈ ਵੀਰ ਮੇਰੇ ਕਹਿੰਦੇ ਆਪਾਂ ਇੱਕ ਦੋ ਸ਼ੌਂਕ ਨੂੰ ਰੱਖਣੀਆਂ ਨੇ ਚੰਗੇ ਦੁੱਧ ਵਾਲੀਆਂ ਵਹਿੜਾਂ, ਤਾਂ ਹੱਥਾਂ ਦੀ ਚੁਆਈ ਵਾਲਾ ਥਣ ਆ, ਦੋਨੇ ਪਾਸੇ ਬਹਿ ਕੇ ਚੋ ਸਕਦੇ ਹੋ ਤੁਸੀਂ ਇਹਨੂੰ। ਚੰਗਾ ਸੋਹਣਾ ਥਣ ਲੱਗਿਆ ਹੋਇਆ, ਤੋਰ ਕੇ ਦਿਖਾ ਪੁੱਤ। ਹਾਈਟ ਦਾ ਅੰਦਾਜ਼ਾ ਲਾ ਲਿਓ ਤੁਸੀਂ ਤੇ ਆਰਡਰ ਚੈੱਕ ਕਰ ਲਿਓ। ਜਿਹੜੀ ਇਹਦੀ ਪਹਿਲੇ ਸੂਏ ਦਾ ਰਿਕਾਰਡ ਆ, ਉਹ ਤੀਹ ਇਕੱਤੀ ਲੀਟਰ ਦਾ ਰਿਕਾਰਡ ਆ ਮਾਲਕਾਂ ਦੇ ਦੱਸਣ ਮੁਤਾਬਕ, ਫਾਰਮਰ ਦੇ ਦੱਸਣ ਮੁਤਾਬਕ ਵੀ ਤੀਹ ਇਕੱਤੀ ਕਿਲੋ ਆਪਾਂ ਚੋਇਆਗਾ। ਸੋ ਇਸ ਵਾਰੀ ਦੇਖਦੇ ਆ ਇਹ ਤੀਹ ਤੋਂ ਪਾਰ ਪਾਉਂਦੀ ਆ। ਫੇਸ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰ ਸਕਦੇ ਹੋ। ਇਧਰੋਂ ਲੰਬੀ ਤੋਰ ਆ। ਮਿਲਕ ਵੇਨ ਨੋਟ ਕਰਿਓ ਕਿਸਾਨ ਵੀਰੋ ਤੇ ਆਰਡਰ ਦੀ ਕੁਆਲਿਟੀ ਚੈੱਕ ਕਰਿਓ। ਅੱਗੇ ਹੁਣ ਸਾਰਾ ਛੇ ਸੱਤ ਮਹੀਨੇ ਦੁੱਧ ਚੋਣ ਦੇ ਹੀ ਨੇ, ਤਾਂ ਦੁੱਧ ਇਹ ਵਧੀਆ ਪਾਊਗੀ, ਕਿਉਂਕਿ ਬਰੀਡ ਵਾਲੀ ਵੱਛੀ ਆ, ਗਰਮੀ ਘੱਟ ਮਨਾਉਣੀ ਆ। ਹੁਣ ਅੱਗੇ ਮੌਸਮ ਠੰਡਾ ਆ ਗਿਆ। ਦੇਖ ਸਕਦੇ ਤੁਸੀਂ, ਤੋਰ ਦੇ।
ਆ ਲੰਬੀ ਇੱਧਰ ਨੂੰ ਤੋਰ ਦੇ ਪਰਾਂ ਨੂੰ। ਆ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ ਤੁਸੀਂ। ਹਾਈਟ ਦਾ ਅੰਦਾਜ਼ਾ ਕਰ ਸਕਦੇ ਹੋ, ਕੱਲਾ ਮੁੰਡੇ ਦਾ ਮੂੰਹ ਦੀਂਹਦਾ ਤੁਸੀਂ ਦੇਖ ਸਕਦੇ ਹੋ। ਹਾਈਟ ਫੁੱਲ ਆ, ਫੁੱਲ ਹਾਈਟ ਦੇ ਵਿੱਚ ਵੱਛੀ ਆ। ਘੁਮਾ ਲਾ ਪੁੱਤ, ਘੁਮਾ ਲਾ ਥੋੜਾ, ਬੱਚੇ ਦਾ ਜ਼ਿਆਦਾ ਕਰੂ ਉਧਰ ਨੂੰ ਜਾਊ। ਮਗਰ ਵੀ ਵੱਛੀ ਆ ਗਈ ਇਹਦੇ। ਅੰਦਰ ਨੂੰ ਤੋਰ ਦੇ ਪੁੱਤ ਇੱਕ ਵਾਰੀ, ਇੱਕ ਵਾਰੀ ਅੰਦਰ ਨੂੰ ਤੋਰ ਦੇ, ਥੋੜਾ ਜ਼ਿਆਦਾ ਭੱਜ ਕੇ ਆਈ। ਲੈਂਥ ਦੇਖ ਸਕਦੇ ਹੋ, ਲੈਗ ਸਕੋਰ ਦੇਖ ਸਕਦੇ ਹੋ, ਬੀ ਸੀ ਐਸ ਸਕੋਰ ਦੇਖ ਸਕਦੇ ਹੋ। ਪੂਰੀ ਫੁੱਲ ਬਰੀਡ ਦੇ ਵਿੱਚ ਵੱਛੀ ਆ, ਕੰਪੈਕਟ ਅਡਰ ਆ। ਆ ਫੇਸ ਕੁਆਲਿਟੀ ਇੱਕ ਵਾਰ ਫੇਰ ਤੋਂ ਦੇਖ ਸਕਦੇ ਹੋ। ਇੱਧਰ ਨੂੰ ਤੋਰ ਕੇ ਪੁੱਤ ਇੱਕ ਵਾਰੀ ਫੇਰ ਮੋੜ ਲਾ ਉੱਥੋਂ, ਮਾੜਾ ਜਿਹਾ ਤੋਰ ਕੇ ਦਿਖਾ ਦੇ ਸਮਾਰ ਕੇ। ਜਿਹੜੇ ਮੇਰੇ ਵੀਰ ਨੂੰ ਕੋਈ ਵੀਡੀਓ ਇਹਦੀ ਅਲੱਗ ਤੋਂ ਚਾਹੀਦੀ ਆ, WhatsApp ਤੇ ਵੀ ਇਹਦੀ ਆਪਾਂ ਵੀਡੀਓ ਬਣਾ ਕੇ ਭੇਜ ਦਾਂਗੇ, ਅਲੱਗ ਤੋਂ ਵੀ ਵੀਡੀਓ ਭੇਜ ਦਾਂਗੇ। ਉਹਦੀ ਕਿਸੇ ਵੀ ਪਸ਼ੂ ਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ ਮੈਸੇਜ ਕਰਕੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਵੀਹ ਤਰੀਕ ਦੋ ਹਜ਼ਾਰ ਤੇਈ, ਵੀਹ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਪੰਜ ਵਜੇ ਦਾ ਟਾਈਮ ਆ। ਲਿਆ ਪੁੱਤ ਲਿਆ, ਵੱਛੀ ਕੋਲ ਲਿਆ, ਧਾਰਾਂ ਮਾਰ ਕੇ ਦਿਖਾ ਦਿਓ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਵੱਛੀ ਕ੍ਰਾਸ ਅੰਗ ਦੇ ਵਿੱਚ ਆ ਗਈ ਜਰਸੀ 'ਚ। ਸੋ ਆਪਾਂ ਧਾਰਾਂ ਸੋ ਆਪਾਂ ਧਾਰਾਂ ਮਾਰ ਕੇ ਦਿਖਾਉਣਾ ਹੀ ਮਾਰ ਦੇ ਪੁੱਤ। ਪੋਲੀ ਤੇ ਮੋਟੀ ਚਵਾਈ ਆ ਪੂਰੀ, ਦੇਖ ਸਕਦੇ ਹੋ। ਪਿਛਲੇ ਥਣਾਂ ਦੀਆਂ ਮਾਰ ਦੇ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਕੋਈ ਭੂਰ ਸਰਲਾ ਨਹੀਂ ਹੈਗਾ, ਪੋਲੀ ਤੇ ਮੋਟੀ ਚਵਾਈ ਆ। ਖੜੇ ਇੱਕ ਵਾਰੀ ਇੱਧਰ ਨੂੰ, ਬਸ ਬਸ ਥੱਲੇ ਨਾ ਡੋਲ ਵਾਲਾ, ਮੂਹਰਲੇ ਥਣਾਂ ਦੀਆਂ ਮਾਰ ਦੇ ਮਾੜੀ। ਓਕੇ ਓਕੇ ਓਕੇ, ਠੀਕ ਆ, ਠੀਕ ਆ।
ਬਾਲਟੀ ਦੇ ਇੱਕ।
ਸੋ ਕਿਸਾਨ ਵੀਰੋ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਚਵਾਈ ਦਾ ਟਾਈਮ, ਇਹਦੀ ਚਵਾਈ ਵੀ ਸਟਾਰਟ ਹੋ ਗਈ, ਤੁਸੀਂ ਦੇਖ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ ਪੂਰੀ, ਚਵਾਈ ਸਟਾਰਟ ਹੋ ਗਈ ਇਹਦੀ। ਸੋ ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।